ਦੇ ਪੁੱਤਰਾਂ ਨੂੰ ਕੋਲ ਕੀਤਾ ਹੈ, ਉਹਨਾਂ ਤੋਂ ਮੁਖ ਅਗਨੀ ਦਵਾਈ।
ਸਤਨਾਮ ਕਾ ਸਿਮਰਨ ਕਰੈ।
ਸਤਨਾਮ ਵਾਹਿਗੁਰੂ ਜੀ ਦਾ ਸਿਮਰਨ ਕਰਦਿਆਂ ਹੋਇਆਂ
ਹੋਤ ਕੀਰਤਨ ਸੋ ਕਹਿ ਹਾਰੈ।
ਕਹਿੰਦੇ ਇੱਧਰ ਮੁਖ ਅਗਨੀ ਦਿੱਤੀ ਗਈ ਹੈ, ਸੰਗਤਾਂ ਸਤਨਾਮ ਵਾਹਿਗੁਰੂ ਦਾ ਜਾਪ ਕਰ ਰਹੀਆਂ ਹਨ ਮਹਾਰਾਜ ਦੇ ਪ੍ਰੇਮ 'ਚ।
ਭਲੀ ਰੀਤ ਸੰਸਕਾਰਨ ਕਰੈ।
ਇਸ ਤਰ੍ਹਾਂ ਕਿਸੇ ਨੇ ਸੋਗ ਨਹੀਂ ਕੀਤਾ ਗੁਰੂ ਜੀ ਦਾ ਪ੍ਰੇਮ ਵਿੱਚ, ਇਸ ਤਰ੍ਹਾਂ ਸਿਮਰਨ ਭਜਨ ਭਗਤੀ ਕਰਦੇ ਰਹੇ ਸਾਰੇ। ਕਿਉਂ ਗੁਰੂ ਜੀ ਕਹਿੰਦੇ ਸੀ ਰੋਇਓ ਨਾ ਭਾਈ, ਰੋਣਾ ਨਹੀਂ, ਡਿਸੂ ਡੁਸੂ ਜੀ ਨਹੀਂ ਕਰਨੀ ਹੈ। ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਅੱਗੇ ਸਾਹਿਬਜ਼ਾਦੇ ਸ਼ਹੀਦੀਆਂ ਪਾਉਂਦੇ, ਗੁਰੂ ਜੀ ਜੈਕਾਰੇ ਲਾਉਂਦੇ, ਤੇ ਇੱਧਰ ਛੋਟੇ ਸਾਹਿਬਜ਼ਾਦੇ ਨੀਹਾਂ 'ਚ ਜੈਕਾਰੇ ਲਾਉਂਦੇ। ਤੇ ਇਸ ਕਰਕੇ ਇਹ ਹੁੰਦੀ ਤਾਂ ਘੜੀ ਵਿਰਾਗਮਈ ਆ, ਪਰ ਪਿਆਰਿਓ ਜਿਹੜਾ ਗੁਰਮਤਿ ਮਾਰਗ ਹੈ ਸੰਸਾਰ ਨਾਲੋਂ ਅਲੱਗ ਮਾਰਗ ਹੈ ਇਹ। ਇਸ ਕਰਕੇ ਇਹਨੂੰ ਐਦਾਂ ਨਹੀਂ ਆ ਵੀ ਇਹਨੂੰ ਸੋਗ ਵਿੱਚ ਨਹੀਂ ਲੈ ਕੇ ਜਾਣਾ, ਕਿਉਂਕਿ ਜਿਸ ਮਰਨੇ ਤੇ ਜੱਗ ਡਰਦਾ ਹੈ, ਰੱਬ ਦੇ ਪਿਆਰੇ ਉਹ ਮਰਨਾ ਲੋਚਦੇ ਹਨ, ਉਹ ਤਾਂ ਆਪਣੇ ਘਰ ਨੂੰ ਜਾਂਦੇ ਹਨ। ਉਹਨਾਂ ਨੂੰ ਇਸ ਮਰਨੇ ਵਿੱਚ ਪਰਮ ਆਨੰਦ ਦੀ ਅਨੁਭੂਤੀ ਹੈ, ਉਹ ਇਸ ਮਰਨੇ ਤੋਂ ਘਬਰਾਉਂਦੇ ਨਹੀਂ ਹੈ। ਇਹ ਤਾਂ ਵਾਹਿਗੁਰੂ ਦੇ ਨਾਲ ਮਿਲਾਉਣ ਵਾਲਾ ਹੁੰਦਾ ਹੈ। ਔਰ ਕੋਈ ਸ਼ਹੀਦ ਹੋਵੇ, ਉਹਦੇ ਉਹਦੇ ਸ਼ਹੀਦੀ ਵਾਲੇ ਦਿਨ ਕੋਈ ਰੋਵੇ ਤੇ ਇਹ ਚੰਗੀ ਗੱਲ ਨਹੀਂ ਹੁੰਦੀ। ਹੁਣ ਆ ਦਸੰਬਰ ਮਹੀਨਾ ਆਉਣਾ ਹੈ, ਸਾਡੇ ਅੱਧੇ ਬੰਦਿਆਂ ਦਾ ਜ਼ੋਰ ਲੱਗਿਆ ਰਹਿਣਾ ਵੀ ਸੰਗਤਾਂ ਨੂੰ ਰਵਾਈਏ ਬਾ ਕਿਵੇਂ, ਆਪ ਵੀ ਡਿਸੂ ਡਿਸੂ ਕਰੀ ਜਾਣਾ, ਰੋਈ ਜਾਣਾ, ਨਾਲੇ ਉੱਦਾਂ। ਚੜ੍ਹਦੀ ਕਲਾ 'ਚ ਸ਼ਹੀਦੀ ਸੁਣਨੀ ਤੇ ਸੁਣਾਉਣੀ, ਦਿਲ ਕਾਇਮ ਕਰਕੇ ਐਨ ਪੂਰਾ ਚੜ੍ਹਦੀ ਕਲਾ ਵਾਲੇ ਸ਼ਬਦ ਪੜ੍ਹਨੇ। ਸਾਡੇ ਗੁਰਾਂ ਦਾ ਉਪਦੇਸ਼ ਹੈ ਕਿ ਰੋਣਾ ਨਹੀਂ, ਸਤਿਗੁਰਾਂ ਦਾ ਉਪਦੇਸ਼ ਮੰਨਣਾ। ਇਹ ਮੰਨਿਆ ਸਭ ਨੂੰ ਪ੍ਰੇਮ ਹੈ ਮਹਾਰਾਜ ਨਾਲ, ਮਹਾਰਾਜ ਦੇ ਸਾਹਿਬਜ਼ਾਦਿਆਂ ਨਾਲ, ਪਰ ਆਪਾਂ ਗੁਰੂ ਦਾ ਹੁਕਮ ਵੀ ਤਾਂ ਮੰਨਣਾ ਹੈ। ਇਹ ਥੋੜ੍ਹੀ ਵੀ ਗੁਰੂ ਹੁਕਮ ਨੂੰ ਆਪਾਂ ਪਿੱਠ ਦੇ ਦੇਣੀ ਆ। ਦੂਜੀ ਬੇਨਤੀ, ਚਲੋ ਹੁਣ ਵਿਸ਼ਾ ਚੱਲੀ ਆਈ ਹੈ ਨਾਲ, ਸਤਾਈ ਦਸੰਬਰ ਨੂੰ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੀ ਦਾ ਪ੍ਰਕਾਸ਼ ਦਿਹਾੜਾ ਹੈ ਇਸ ਸਾਲ। ਇਸ ਸਾਲ ਸਤਾਈ ਦਸੰਬਰ ਨੂੰ ਤਖਤ ਪਟਨਾ ਸਾਹਿਬ ਤੋਂ ਜੋ ਗੁਰੂ ਸਾਹਿਬ ਜੀ ਦਾ ਪ੍ਰਕਾਸ਼ ਪੁਰਬ ਹੈ ਇੱਥੇ ਸਤਾਈ ਦਸੰਬਰ, ਔਰ ਸਤਾਈ ਦਸੰਬਰ ਨੂੰ ਹੀ ਜੋ ਛੋਟੇ ਸਾਹਿਬਜ਼ਾਦਿਆਂ ਦਾ ਸ਼ਹੀਦੀ ਦਿਹਾੜਾ ਹੈ। ਤੇ ਇਹਦੇ ਤੇ ਕਈਆਂ ਨੇ ਹੁਣ ਕਮੈਂਟਬਾਜ਼ੀਆਂ ਕਰਨੀਆਂ ਬਹੁਤ ਵੀ ਲੋ ਜੀ ਹੁਣ ਸ਼ਹੀਦੀ ਮਨਾਈਏ ਜਾਂ ਗੁਰਪੁਰਬ ਮਨਾਈਏ, ਇਹ ਕਿਵੇਂ ਜੀ ਖੁਸ਼ੀ ਮਨਾਈਏ ਜਾਂ ਗਮੀ ਮਨਾਈਏ। ਉਹਨਾਂ ਨੂੰ ਨਾ ਗੁਰਮਤਿ ਦੀ ਖੁਸ਼ੀ ਪਤਾ ਹੈ, ਨਾ ਗੁਰਮਤਿ ਦਾ ਵੈਰਾਗ ਪਤਾ ਹੈ।
ਗੁਰਮਤਿ ਦੇ ਵਿੱਚ ਖੁਸ਼ੀ ਕੀ ਹੈ? ਖੁਸ਼ੀ ਵਿੱਚ ਗੁਰਸਿੱਖ ਕੀ ਕਰਦਾ ਹੈ? ਕੀਰਤਨ ਕਰੇ, ਕਥਾ ਕਰੇ। ਜੇ ਵੈਰਾਗ ਹੈ ਤੇ ਵੈਰਾਗ 'ਚ ਵੀ ਇਹੀ ਹੁਕਮ ਹੈ, ਕਥਾ ਕਰੇ, ਕੀਰਤਨ ਕਰੇ। ਫਿਰ ਦਿੱਕਤ ਕਾਹਦੀ ਹੈ? ਪਰ ਕਈ ਬੰਦਿਆਂ ਨੇ ਆਪਣੇ ਆਪ ਨੂੰ ਮਸ਼ਹੂਰ ਕਰਨ ਲਈ, ਤੁਸੀਂ ਦੇਖਿਓ ਅਗਲੇ ਮਹੀਨੇ ਤੋਂ ਇਹ ਚੀਜ਼ਾਂ ਸ਼ੁਰੂ ਕਰ ਦੇਣੀਆਂ। ਲੋ ਜੀ ਰਲਗੱਡ ਹੋ ਗਈ, ਸਾਡੇ ਤੇ ਹਮਲਾ ਹੋ ਗਿਆ ਜੀ, ਅਸੀਂ ਕੀ ਕਰੀਏ ਜੀ, ਇੱਦਾਂ ਸ਼ਹੀਦੀ ਦਿਹਾੜਾ ਤੇ ਹੁਣ ਕਿੱਦਾਂ ਅਸੀਂ ਪ੍ਰਕਾਸ਼ ਦਿਹਾੜਾ ਮਨਾਈਏ ਜੀ, ਇਹ ਕੋਈ ਚੰਗੀ ਗੱਲ? ਇੱਕ ਪਾਸੇ ਖੁਸ਼ੀ ਆ ਜੀ, ਇੱਕ ਪਾਸੇ ਗਮੀ, ਬੜੀਆਂ ਚੀਜ਼ਾਂ ਕਹਿਣੀਆਂ ਉਹਨਾਂ ਨੇ। ਇਹੋ ਜਿਹਾ ਸੰਜੋਗ ਬਹੁਤ ਘੱਟ ਬਣਦਾ ਜਦੋਂ ਦੋ ਪੁਰਬ ਇਕੱਠੇ, ਇੱਕ ਸ਼ਹੀਦੀ ਪੁਰਬ, ਪ੍ਰਕਾਸ਼ ਪੁਰਬ। ਧੰਨ ਹੈ ਉਹਨਾਂ ਰੂਹਾਂ ਦਾ ਧਰਤੀ ਤੇ ਆਉਣਾ ਤੇ ਧੰਨ ਹੈ ਉਹਨਾਂ ਰੂਹਾਂ ਦਾ ਧਰਤੀ ਤੋਂ ਜਾਣਾ। ਜਦੋਂ ਜਾਂਦੀਆਂ ਤਾਂ ਵੀ ਧੰਨ ਹੈ, ਆਉਣਾ ਵੀ ਧੰਨ ਹੈ ਤੇ ਜਾਣਾ ਵੀ ਧੰਨ ਹੈ। ਉਹ ਦਿਨ ਵੀ ਆਮ ਨਹੀਂ ਹੁੰਦਾ ਜਦੋਂ ਪਰਮੇਸ਼ਰ ਦੇ ਦਰਗਾਹ ਤੋਂ ਇਸ ਸੰਸਾਰ ਦੇ ਭਲੇ ਲਈ ਕੋਈ ਰੂਹ ਧਰਤੀ ਤੇ ਆਉਂਦੀ ਹੈ। ਜਦੋਂ ਆਪਣਾ ਕਾਰਜ ਪੂਰਾ ਕਰਕੇ ਇਸ ਧਰਤੀ ਤੋਂ ਕੋਈ ਰੂਹ ਜਾਂਦੀ, ਉਹ ਦਿਨ ਆਮ ਨਹੀਂ ਹੁੰਦਾ। ਇਹ ਚੀਜ਼ ਨੂੰ ਸਮਝਿਓ ਬਸ। ਇਸ ਕਰਕੇ ਇਸ ਲੜਾਈ 'ਚ ਨਹੀਂ ਪੈਣਾ। ਔਰ ਸੰਗਤਾਂ ਨੂੰ ਪਟਨਾ ਸਾਹਿਬ ਤੋਂ ਅਪੀਲ ਕਰਦੇ ਹਾਂ ਅਸੀਂ ਵੀ ਸਤਾਈ ਦਸੰਬਰ ਨੂੰ ਹੀ ਦਸਵੇਂ ਪਾਤਸ਼ਾਹ ਦਾ ਪ੍ਰਕਾਸ਼ ਪੁਰਬ ਆ ਤੇ ਉਹੀ ਉਸੇ ਰੀਤ ਨਾਲ ਇੱਥੋਂ ਮਨਾਇਆ ਜਾਣਾ, ਤੇ ਤੁਸੀਂ ਵੀ ਪਹਿਰਾ ਦਿਓ। ਐਵੇਂ ਨਾ ਉਹਨਾਂ ਲੋਕਾਂ ਦੀਆਂ ਗੱਲਾਂ ਵਿੱਚ ਆ ਕੇ ਕਿ ਤੁਸੀਂ ਆਪਣੇ ਮਨ ਨੂੰ ਖੜਾਇਓ। ਇਹ ਨਹੀਂ ਕਿ ਅਸੀਂ ਪ੍ਰਕਾਸ਼ ਪੁਰਬ ਬਾਅਦ ਚ ਨਹੀਂ ਮਨਾ ਸਕਦੇ, ਇੱਦਾਂ ਵੀ ਨਹੀਂ ਆ, ਐਸਾ ਵੀ ਕੋਈ ਹੈ ਨਹੀਂ। ਸਹੂਲਤ ਨਹੀਂ ਹੈ, ਤੁਸੀਂ ਅੱਗੇ ਪਿੱਛੇ ਵੀ ਮਨਾ ਸਕਦੇ, ਪਰ ਇਹ ਕਹਿ ਕੇ ਵੀ ਨਹੀਂ ਜੀ ਖੁਸ਼ੀ ਤੇ ਗਮੀ, ਮਤਲਬ ਇਸ ਚੀਜ਼ ਤੇ ਰਾਜਨੀਤੀ ਕਰਕੇ ਲੋਕਾਂ ਦੀ ਫੇਮ ਖੱਟਣ ਵਾਸਤੇ ਇਹ ਚੀਜ਼ ਦਾ ਸ਼ਿਕਾਰ ਨਹੀਂ ਹੋਣਾ। ਦੂਸਰੀ ਬੇਨਤੀ ਗੁਰਮੁਖੋ, ਕਈ ਸੱਜਣ ਆ ਹੁਣ ਮਤੇ ਪਾਉਣ ਲੱਗ ਗਏ ਜੀ, ਸ਼ਹੀਦੀ ਦਿਹਾੜਾ ਮਿੱਠਾ ਨਹੀਂ ਬਣਾਉਣ ਦੇਣਾ। ਪਤਾ ਨਹੀਂ ਇਹ ਕਿਆ ਬੁੱਧੀ ਨੂੰ ਹੋਇਆ ਹੋਇਆ ਹੈ। ਇਹ ਚੀਜ਼ ਹਿੰਦੂ ਲੋਕ ਕਰਦੇ ਸੀ ਵੀ ਜੇ ਕੋਈ ਮਰ ਗਿਆ ਤੇ ਚੁੱਲ੍ਹੇ 'ਚ ਅੱਗ ਨਹੀਂ ਪਾਉਣੀ ਚਾਲੀ ਦਿਨ, ਘੱਟੋ ਘੱਟ ਗਿਆਰਾਂ ਦਿਨ, ਇੱਕ ਹਫ਼ਤਾ ਮਿੱਠਾ ਨਹੀਂ ਬਣਨਾ, ਮਿੱਠਾ ਨਹੀਂ ਘਰ ਵਿੱਚ ਚਾਲੀ ਦਿਨ ਬਣਨਾ ਜੇ ਕੋਈ ਮਰ ਗਿਆ। ਸਾਡੇ ਵਿਰੋਧੀਆਂ ਨੇ ਸਾਡੇ ਬਾਰੇ ਲਿਖਿਆ ਵੀ ਜੇ ਸਿੰਘ ਸਿੰਘਣੀ ਜੇ ਮਰ ਜਾਏ ਬਾਂਟਤ ਹਲਵਾ ਤੁਰਤ ਬਤੈ ਹੈ। ਗੁਰੂ ਸਾਹਿਬ ਕਹਿੰਦੇ ਵੀ ਤੁਸੀਂ ਉਦੋਂ ਹੀ ਕੜਾਹ ਪ੍ਰਸ਼ਾਦ ਵੰਡ ਕੇ ਖਾਣਾ। ਸਿੰਘ ਸਿੰਘਣੀ ਦਾ ਸੰਸਕਾਰ ਕਰਨ ਤੋਂ ਬਾਅਦ ਤੁਸੀਂ ਕੜਾਹ ਪ੍ਰਸ਼ਾਦ ਵੰਡ ਕੇ ਆਨੰਦ ਸਾਹਿਬ ਪੜ੍ਹਨਾ। ਸਾਡਾ ਸਿਧਾਂਤ ਇਹ ਆ। ਪਰ ਤੁਸੀਂ ਦੇਖੋ ਨਹੀਂ ਜੀ ਇੱਥੇ ਮਿੱਠਾ ਨਹੀਂ ਬਣਾਉਣਾ ਜੀ, ਇਹ ਨਹੀਂ ਕਰਨਾ। ਗੁਰੂ ਕਾ ਲੰਗਰ ਪੌਸ਼ਟਿਕ ਲੰਗਰ ਬਣਾਓ। ਅਸੀਂ ਨਹੀਂ ਕਹਿੰਦੇ ਵੀ ਬਹੁਤ ਵੈਰਾਈਟੀਆਂ ਤੁਸੀਂ ਬਣਾਓ, ਇਹ ਵੀ ਨਹੀਂ ਮੈਂ ਉਹਦੀ ਪ੍ਰੋੜਤਾ ਕਰਦਾ ਕਿਸੇ ਤਰ੍ਹਾਂ, ਪਰ ਹਾਂ ਤੁਸੀਂ ਜਿਹੜਾ ਲੰਗਰ ਹੈ ਉਹ ਸਾਦੇ ਲੰਗਰ ਦਾ ਮਤਲਬ ਇਹ ਨਹੀਂ ਹੈਗਾ ਵੀ ਤੁਸੀਂ ਸੰਗਤ ਨੂੰ ਦਾਲ ਹੀ ਖਿਲਾਈ। ਪੌਸ਼ਟਿਕ ਲੰਗਰ ਜਿਹਦੇ ਨਾਲ ਸਰੀਰ ਦਾ ਨਿਰਵਾਹ ਹੋਵੇ, ਚੰਗਾ ਲੰਗਰ ਜਿਹੜਾ ਹੈ ਉਹ ਸੰਗਤ ਵਾਸਤੇ ਬਣਾਉਣਾ, ਔਰ ਵਧੀਆ ਲੰਗਰ।
ਇਹ ਨਹੀਂ ਵੀ ਬਨੌਟੀ ਘੀ ਵਾਲਾ, ਕੱਚੇ ਪੱਕੇ ਪ੍ਰਸ਼ਾਦੇ, ਨਹੀਂ ਨਹੀਂ, ਚੰਗਾ ਲੰਗਰ ਬਣਾ ਕੇ, ਕਿਉਂਕਿ ਜਿਹੜੀ ਸੰਗਤ ਨਾਮ ਜਪਣ ਆ ਰਹੀ ਹੈ, ਪਰਮੇਸ਼ਰ ਦੀ ਬੰਦਗੀ ਕਰਨ ਆ ਰਹੀ ਹੈ, ਅਸੀਂ ਉਹਨਾਂ ਦੀ ਸੇਵਾ ਕਰਨੀ ਹੈ। ਸ਼ਹੀਦਾਂ ਦੀ ਯਾਦ ਵਿੱਚ ਜੁੜਨ ਆ ਰਹੀ ਹੈ, ਅਸੀਂ ਚੰਗਾ ਲੰਗਰ ਬਣਾ ਕੇ ਉਹਨਾਂ ਦੀ ਸੇਵਾ ਕਰਨੀ, ਉਹਨਾਂ ਦੀ ਖੁਸ਼ੀ ਲੈਣੀ ਹੈ, ਸੰਗਤਾਂ ਦਾ ਪਿਆਰ ਲੈਣਾ ਹੈ। ਤੋ ਇਹ ਇਸ ਲੜਾਈ ਚੋਂ ਬਾਹਰ ਆਉਣਾ, ਹੱਥ ਜੋੜਦਾ ਕਿਉਂਕਿ ਇਹ ਬਹੁਤ ਲੜਾਈ ਵੱਧਦੀ ਜਾਂਦੀ ਦੋ ਤਿੰਨ ਸਾਲਾਂ ਤੋਂ। ਔਰ ਇਹ ਫੈਸਲੇ ਪਤਾ ਕੌਣ ਦਿੰਦੇ ਆ? ਰਾਜਨੀਤਿਕ ਲੋਕ, ਕਿਉਂਕਿ ਰਾਜਨੀਤਿਕ ਲੋਕ ਗੁਰਦੁਆਰਿਆਂ 'ਚ ਕਾਬਜ ਹੋ ਗਏ। ਇਹ ਤੁਸੀਂ ਆਪਣੇ ਪ੍ਰਚਾਰਕਾਂ ਨੂੰ ਪੁੱਛ ਕੇ ਦੇਖ ਲਓ, ਇਹ ਪ੍ਰਚਾਰਕਾਂ ਦਾ ਕੋਈ ਨਿਰਣਾ ਨਹੀਂ ਹੈਗਾ। ਇਹ ਇਹ ਜਿਹੜੇ ਰਾਜਨੀਤਿਕ ਲੋਕ ਜਦੋਂ ਕਮੇਟੀਆਂ ਵਿੱਚ ਆ ਜਾਂਦੇ ਆ, ਉਹ ਫਿਰ ਇਹਨਾਂ ਨੂੰ ਗਿਆਨ ਤਾਂ ਹੁੰਦਾ ਨਹੀਂ ਗੁਰਮਤਿ ਦਾ ਵੀ ਗੁਰਮਤਿ ਕੀ ਹੈ, ਸਿਧਾਂਤ ਕੀ ਹੈ। ਉਹ ਫਿਰ ਜੋ ਇਹਨਾਂ ਨੂੰ ਚੰਗਾ ਲੱਗਦਾ ਆਰਡਰ ਕਰ ਦਿੰਦੇ, ਜਿਹੜੇ ਵਰਕਰ ਆ ਵਿਚਾਰੇ ਉਹਨਾਂ ਨੂੰ ਮੰਨਣਾ ਪੈਂਦਾ। ਆਖੋ ਸਤਨਾਮ
ਵਾਹਿਗੁਰੂ।
ਹੁਣ ਸਮਝਦੇ ਹੋ ਗੱਲ ਨੂੰ? ਤੇ ਇਸ ਕਰਕੇ ਸਤਾਈ ਦਸੰਬਰ ਇੱਥੋਂ ਪਟਨਾ ਸਾਹਿਬ ਤੋਂ ਤੇ ਸਾਹਿਬਜ਼ਾਦਿਆਂ ਦਾ ਸ਼ਹੀਦੀ ਦਿਹਾੜਾ ਵੀ, ਇਹ ਬਹੁਤ ਸ਼ਕਤੀ ਵਾਲੇ ਦਿਨ ਹੈ। ਤੁਸੀਂ ਜਿੰਨਾ ਵੱਧ ਤੋਂ ਵੱਧ ਸਿਮਰਨ ਕਰਨਾ ਗੁਰੂ ਗੋਬਿੰਦ ਸਿੰਘ ਜੀ ਦੀ ਯਾਦ 'ਚ ਵੀ ਮਹਾਰਾਜ ਆਏ ਧਰਤੀ ਤੇ, ਗੁਰੂ ਸਾਹਿਬ ਜੀ ਦੇ ਸਾਹਿਬਜ਼ਾਦੇ ਇਸ ਖੇਡ ਅਖਾੜੇ ਨੂੰ ਜਿੱਤ ਕੇ ਗਏ ਇਸ ਧਰਤੀ ਤੋਂ। ਇਹ ਵੱਧ ਤੋਂ ਵੱਧ ਤੁਸੀਂ ਸ਼ਕਤੀ ਨੂੰ ਆਪਣੇ ਸਰੀਰ ਚ ਅਰਜਿਤ ਕਰਨਾ, ਬਾਣੀ ਮਾਧਿਅਮ ਨਾਲ ਸੇਵਾ ਵਧਾਉਣੀ, ਸਿਮਰਨ ਵਧਾਉਣਾ, ਔਰ ਸੇਵਾ ਸਿਮਰਨ ਕਰਕੇ ਗੁਰਪੁਰਬ ਮਨਾਉਣੇ ਆ, ਭਾਵੇਂ ਉਹ ਸ਼ਹੀਦੀ ਪੁਰਬ ਹੈ, ਭਾਵੇਂ ਪ੍ਰਕਾਸ਼ ਪੁਰਬ ਹੈ।